ਮੋਹਾਲੀ ਦੇ ਵਿਸਥਾਰ ਦੇ ਲਈ, ਯਾਨੀ ਕਿ ਮੋਹਾਲੀ ਸ਼ਹਿਰ ਨੂੰ ਹੋਰ ਵੱਡਾ ਕਰਨ ਦੇ ਲਈ ਪੰਜਾਬ ਸਰਕਾਰ ਇਕਵੰਜਾ ਸੌ ਏਕੜ ਮੋਹਾਲੀ ਜ਼ਿਲ੍ਹੇ ਦੇ ਜਿਹੜੇ ਪਿੰਡ ਨੇ ਉਹਨਾਂ ਦੀ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਤੁਸੀਂ ਦੇਖੋ ਕਿ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਕਿ ਇਕਵੰਜਾ ਸੌ ਏਕੜ ਅਸੀਂ ਜ਼ਮੀਨ ਐਕਵਾਇਰ ਕਰਾਂਗੇ। ਇਸ ਇਕਵੰਜਾ ਸੌ ਏਕੜ ਦੇ ਵਿੱਚੋਂ ਪਹਿਲਾਂ ਅੱਠ ਪਿੰਡਾਂ ਦੀ ਪੈਂਤੀ ਸੌ ਤਰਵੰਜਾ ਏਕੜ ਜ਼ਮੀਨ ਐਕਵਾਇਰ ਕੀਤੀ ਜਾਊਗੀ। ਅੱਠ ਪਿੰਡ ਪਹਿਲਾਂ ਚੂਜ਼ ਕੀਤੇ ਨੇ ਕਿ ਅੱਠ ਪਿੰਡਾਂ ਦੀ ਜ਼ਮੀਨ ਜਿੰਨੀ ਛੇਤੀ ਹੋ ਸਕਦਾ ਓਨੀ ਛੇਤੀ ਐਕਵਾਇਰ ਕੀਤੀ ਜਾਵੇ। ਜਦੋਂ ਪਹਿਲਾਂ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ ਜ਼ਮੀਨਾਂ ਐਕਵਾਇਰ ਕਰਨ ਦੇ ਲਈ, ਵੱਡੇ ਪੱਧਰ ਤੇ ਜ਼ਮੀਨਾਂ ਐਕਵਾਇਰ ਹੋਣੀਆਂ ਸੀ, ਉਦੋਂ ਪੰਜਾਬ ਦੇ ਕਿਸਾਨਾਂ ਨੇ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਸੀ ਤੇ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਉਹ ਵਾਪਿਸ ਵੀ ਲੈ ਲਈ ਸੀ। ਹੁਣ ਪੰਜਾਬ ਸਰਕਾਰ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਇਹਨਾਂ ਅੱਠ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਅੱਠ ਪਿੰਡਾਂ ਦੇ ਵਿੱਚੋਂ ਪਹਿਲਾਂ ਸਰਕਾਰ ਛੇ ਪਿੰਡਾਂ ਦੀ ਜ਼ਮੀਨ ਐਕਵਾਇਰ ਕਰੂਗੀ ਤੇ ਇਹ ਜਿਹੜੇ ਛੇ ਪਿੰਡ ਨੇ ਇਹਨਾਂ ਦੀ ਪੰਜ ਸੌ ਦੋ ਏਕੜ ਜ਼ਮੀਨ ਬਣਦੀ ਆ ਤੇ ਪੰਜ ਸੌ ਦੋ ਸਰਕਾਰ ਚਾਹੁੰਦੀ ਹੈ ਕਿ ਜਿੰਨੀ ਛੇਤੀ ਹੋ ਸਕੇ ਓਨੀ ਛੇਤੀ ਐਕਵਾਇਰ ਕੀਤੀ ਜਾਵੇ। ਤੇ ਪੰਜਾਬ ਸਰਕਾਰ ਨੇ ਜਿਹੜੀ ਇੱਕ ਯੂਨੀਵਰਸਿਟੀ ਦੀ ਇੱਕ ਟੀਮ ਬਣਾਈ ਸੀ, ਜਿਸ ਟੀਮ ਨੇ ਸਰਵੇ ਕਰਨਾ ਸੀ, ਸਰਵੇ ਤੋਂ ਭਾਵ ਕਿ ਮੁਲਾਂਕਣ ਕਰਨਾ ਸੀ, ਜਦੋਂ ਖੇਤੀਬਾੜੀ ਜ਼ਮੀਨਾਂ ਐਕਵਾਇਰ ਕੀਤੀ ਜਾਂਦੀਆਂ ਨੇ, ਉਹਨਾਂ ਦੇ ਉੱਪਰ ਕੋਈ ਉਦਯੋਗਿਕ ਪ੍ਰੋਜੈਕਟ ਲੱਗਦੇ ਨੇ ਜਾਂ ਕੁਝ ਵੀ ਉਹਨਾਂ ਜ਼ਮੀਨਾਂ ਦੇ ਉੱਪਰ ਬਣਦਾ, ਜਿਹੜੀ ਐਗਰੀਕਲਚਰ ਜ਼ਮੀਨਾਂ ਹੁੰਦੀਆਂ ਨੇ, ਤਾਂ ਸੋਸ਼ਲ ਇੰਪੈਕਟ ਅਸੈਸਮੈਂਟ, ਯਾਨੀ ਕਿ ਇਹਦਾ ਕੀ ਪ੍ਰਭਾਵ ਪਊਗਾ ਸਮਾਜ ਦੇ ਉੱਪਰ, ਇਨਵਾਇਰਮੈਂਟਲ ਇੰਪੈਕਟ ਅਸੈਸਮੈਂਟ, ਵਾਤਾਵਰਨ ਦੇ ਉੱਪਰ ਕੀ ਪ੍ਰਭਾਵ ਪਊਗਾ ਜਿਹੜੇ ਅਸੀਂ ਪ੍ਰੋਜੈਕਟ ਜ਼ਮੀਨਾਂ ਦੇ ਉੱਪਰ ਲਾਉਣ ਜਾ ਰਹੇ ਹਾਂ। ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਦੋ ਦਿਨ ਦੇ ਵਿੱਚ ਹੀ ਇਹ ਜਿਹੜੇ ਅਸੈਸਮੈਂਟ ਸੀ ਇਹ ਲਾ ਲੀਆਂ ਜਿਹੜੀ ਟੀਮ ਬਣਾਈ ਗਈ ਸੀ। ਇਹਦੇ ਤੋਂ ਅੰਦਾਜ਼ਾ ਲੱਗਦਾ ਕਿ ਕਿੰਨੀ ਛੇਤੀ ਹੈ ਸਰਕਾਰ ਨੂੰ, ਕਿੰਨੀ ਕਾਹਲੀ ਹੈ ਸਰਕਾਰ ਨੂੰ ਇਹ ਜ਼ਮੀਨ ਐਕਵਾਇਰ ਕਰਨ ਦੇ ਲਈ। ਐਕਵਾਇਰ ਆਹ ਕੀਤੀ ਜਾ ਰਹੀ ਹੈ ਕਿ ਮੋਹਾਲੀ ਦਾ ਵਿਸਥਾਰ ਕੀਤਾ ਜਾਊਗਾ, ਮੋਹਾਲੀ ਨੂੰ ਵੱਡਾ ਕੀਤਾ ਜਾਊਗਾ। ਸੈਕਟਰ ਸਤਾਸੀ ਦੇ ਲਈ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣੀ ਆ, ਤੁਸੀਂ ਦੇਖੋ, ਪਰ ਅੱਠ ਪਿੰਡ ਜਿਹੜੇ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਅੱਠ ਪਿੰਡਾਂ ਦੇ ਵਿੱਚੋਂ ਛੇ ਪਿੰਡ ਕਿਹੜੇ ਨੇ? ਨਾਨੂ ਮਾਜਰਾ, ਸੰਭਾਲਖੀ, ਮਾਣਕ ਮਾਜਰਾ, ਸੋਹਾਣਾ, ਦੁਰਾਲੀ ਤੇ ਸਨੇਟਾ। ਇਹਨਾਂ ਪਿੰਡਾਂ ਦੀ ਪਹਿਲਾਂ ਜ਼ਮੀਨ ਐਕਵਾਇਰ ਹੋਣੀ ਆ। ਸੈਕਟਰ ਸੈਕਟਰ ਸਤਾਸੀ ਨੂੰ ਯਾਨੀ ਕਿ ਸਤਾਸੀ ਨੂੰ ਵੱਡਾ ਕਰਨ ਦੇ ਲਈ ਮਾਣਕ ਮਾਜਰਾ ਦੀ ਉੱਨੀ ਏਕੜ ਜ਼ਮੀਨ ਹੈ, ਨਾਨੂ ਮਾਜਰਾ ਦੀ ਇੱਕ ਸੌ ਸੋਲਾਂ ਏਕੜ ਜ਼ਮੀਨ ਹੈ, ਸੋਹਾਣੇ ਦੀ ਪੈਂਹਠ ਏਕੜ ਜ਼ਮੀਨ ਹੈ, ਸੰਭਾਲਖੀ ਦੀ ਇੱਕ ਕਨਾਲ ਬਾਰਾਂ ਮਰਲੇ ਜ਼ਮੀਨ ਹੈ। ਇੱਦਾਂ ਹੀ ਇੱਕ ਸੌ ਤਿੰਨ ਸੈਕਟਰ ਦੇ ਵਿੱਚ ਉਦਯੋਗਿਕ ਪਾਰਕ ਬਣਾਉਣ ਦੇ ਲਈ ਦੁਰਾਲੀ ਦੀ ਸਭ ਤੋਂ ਵੱਧ ਜ਼ਮੀਨ ਆਉਂਦੀ ਆ, ਇੱਕ ਸੌ ਇਕਤਾਲੀ ਏਕੜ ਦੁਰਾਲੀ ਦੀ ਜ਼ਮੀਨ ਆ ਰਹੀ ਹੈ ਇਹਦੇ 'ਚ, ਤੇ ਸਨੇਟੇ ਦੀ ਉਨੱਤੀ ਏਕੜ ਜ਼ਮੀਨ ਆ ਰਹੀ ਹੈ।
ਹਾਲਾਂਕਿ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ, ਜਿਵੇਂ ਦੁਰਾਲੀ ਪਿੰਡ ਦੇ ਜਿਹੜੇ ਸਰਪੰਚ ਨੇ, ਪੰਚਾਇਤ ਹੈ, ਨੰਬਰਦਾਰ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਇਹ ਸਾਡੀ ਖੇਤੀਬਾੜੀ ਯੋਗ ਜ਼ਮੀਨਾਂ ਨੇ। ਇੱਦਾਂ ਹੀ ਆਹੀ ਜਿਹੜਾ ਕਹਿਣਾ ਸਨੇਟੇ ਦੇ ਵਿੱਚ ਜਿੰਨੀ ਕੁ ਵੀ ਜ਼ਮੀਨ ਰਹਿੰਦੀ ਆ, ਨਹੀਂ ਫਿਲਹਾਲ ਤੱਕ ਉਹ ਐਕਵਾਇਰ ਹੋਈ ਹੈਗੀ, ਉਹਨਾਂ ਦਾ ਵੀ ਆਹੀ ਕਹਿਣਾ ਕਿ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ ਹੈਗੀਆਂ। ਜਾਂ ਵਿੱਚੋਂ ਜਿਹੜੇ ਕਿਸਾਨ ਨੇ, ਉਹਨਾਂ ਕਿਸਾਨਾਂ ਦਾ ਕਹਿਣਾ ਕਿ ਉਹਨਾਂ ਨੇ ਗਮਾਡਾ ਦੇ ਅੱਗੇ ਕੁਝ ਸ਼ਰਤਾਂ ਰੱਖੀਆਂ ਨੇ। ਉਹ ਕਹਿੰਦੇ ਨੇ ਕਿ ਸਾਡੇ ਪਿੰਡਾਂ ਨੂੰ ਦੋ ਸੌ ਫੁੱਟ ਸੜਕ ਨਾਲ ਜੋੜਿਆ ਜਾਵੇ, ਪਿੰਡ ਦੇ ਵਸਨੀਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਪਿੰਡ ਦੀ ਲਾਲ ਲਕੀਰ ਦੇ ਬਾਹਰ ਬਣੇ ਮਕਾਨ ਛੱਡਣ, ਲੈਂਡ ਪੂਲਿੰਗ ਤਹਿਤ ਦਿੱਤੀ ਜਾਂਦੀ ਬਾਰਾਂ ਸੌ ਗਜ਼ ਦੀ ਥਾਂ ਸਾਨੂੰ ਦੋ ਹਜ਼ਾਰ ਗਜ਼ ਥਾਂ ਦਿੱਤੀ ਜਾਵੇ। ਜੇਕਰ ਤੁਸੀਂ ਆਹ ਸ਼ਰਤਾਂ ਕਹਿੰਦੇ ਕਿ ਪੂਰੀਆਂ ਕਰਦੇ ਹੋ, ਉਦੋਂ ਅਸੀਂ ਆਪਣੀ ਜ਼ਮੀਨ ਦੇਣ ਦੇ ਲਈ ਰਾਜ਼ੀ ਹਾਂ। ਸੋ ਅੱਠ ਪਿੰਡਾਂ ਦੀ ਜਿਹੜੀ ਜ਼ਮੀਨ ਆ, ਵੈਸੇ ਤਾਂ ਪੰਜਾਬ ਸਰਕਾਰ ਦਾ ਹੈਗਾ ਕਿ ਇਕਵੰਜਾ ਸੌ ਏਕੜ ਜ਼ਮੀਨ ਕਰਨੀ ਅਸੀਂ ਅਕਵਾਇਰ ਮੋਹਾਲੀ ਦੇ ਵਿਸਥਾਰ ਦੇ ਲਈ, ਪਰ ਹੁਣ ਅੱਠ ਪਿੰਡਾਂ ਦੀ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਜਾ ਰਹੀ ਹੈ। ਅੱਠ ਦੇ ਵਿੱਚੋਂ ਛੇ ਪਿੰਡਾਂ ਦੀ ਜ਼ਮੀਨ ਆ ਪੰਜ ਸੌ ਦੋ ਏਕੜ ਬਣਦੀ ਆ ਉਹ, ਕਿ ਸੈਕਟਰ ਸਤਾਸੀ ਤੇ ਅਗਲੇ ਸੈਕਟਰ ਦੇ ਲਈ ਜਿਹੜੀ ਜ਼ਮੀਨ ਹੈ ਸੈਕਟਰ ਇੱਕ ਸੌ ਤਿੰਨ ਦੇ ਲਈ ਅਸੀਂ ਇਹ ਪਹਿਲਾਂ ਜ਼ਮੀਨ ਲੈ ਰਹੇ ਹਾਂ, ਪੰਜ ਸੌ ਦੋ ਏਕੜ ਬਣਦੀ ਆ ਇਹਨਾਂ ਪਿੰਡਾਂ ਦੀ। ਬਾਕੀ ਜੋ ਵੀ ਇਸ ਮਾਮਲੇ ਦੇ ਵਿੱਚ ਅਪਡੇਟ ਹੋਊਗੀ, ਲਗਾਤਾਰ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰਦੇ ਰਹਾਂਗੇ।